ਦੌੜਾਂ ਹੈਗੀਆਂ ਨੇ, ਸ਼ਾਟ ਪੁੱਟ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ, ਕਿਲ੍ਹਾ ਰਾਏਪੁਰ ਦੀ ਓਲੰਪਿਕਸ ਹੁੰਦੀ ਹੈ, ਉੱਥੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹਰ ਸਾਲ। ਕਿਲ੍ਹਾ ਰਾਏਪੁਰ ਦੀ ਖੇਡ ਆਯੋਜਨ ਦੀ ਕਮੇਟੀ, ਉਹ ਵੀ ਮੇਰੇ ਨਾਲ ਨੇ। ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੇਵਾਲ ਸਾਹਿਬ, ਕਰਨਲ ਸੁਰਿੰਦਰ ਸਿੰਘ ਗਰੇਵਾਲ ਸਾਹਿਬ, ਉਹ ਵੀ ਮੇਰੇ ਨਾਲ ਨੇ।
ਐਮਐਲਏ ਸਾਹਿਬ ਦੇ ਬੇਟੇ ਵੀ।
ਐਮਐਲਏ ਸਾਹਿਬ, ਉਹਨਾਂ ਦੇ ਰਿਪਰੈਜ਼ੈਂਟੇਟਿਵ, ਉਹ ਵੀ ਸਾਰੇ ਮੇਰੇ ਨਾਲ ਨੇ। ਕਮੇਟੀ ਦੇ ਸਮੂਹ ਮੈਂਬਰਸ, ਉਹ ਮੇਰੇ ਨਾਲ ਨੇ, ਇਸ ਵੇਲੇ ਬੈਠੇ ਹੋਏ ਨੇ। ਡੀਐਸਓ ਸਾਹਿਬ, ADC D, SDM East, ਹੋਰ ਸਮੂਹ ਨੋਡਲ ਅਫਸਰ, ਅਸਿਸਟੈਂਟ ਨੋਡਲ ਅਫਸਰ ਜਿਹੜੇ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਢੰਗ ਨਾਲ ਕਰਾਉਣਗੇ, ਉਹ ਸਾਰੇ ਨਾਲ ਨੇ। ਕਿਲ੍ਹਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹਸਬੈਂਡਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕ ਕਾਰਟ ਰੇਸ ਹੈ, ਬੈਲ ਗੱਡੀ ਦੀ ਜਿਹਨੂੰ ਆਪਾਂ ਦੌੜਾਂ ਕਹਿੰਦੇ ਆ, ਉਹ ਇਸ ਵਾਰ ਹੋਣ ਜਾ ਰਹੀ ਹੈ ਔਰ 30 ਜਨਵਰੀ ਨੂੰ ਉਹਨਾਂ ਦਾ ਆਯੋਜਨ, ਇਸ ਦਾ ਸ਼ੁਭ ਆਰੰਭ ਕੀਤਾ ਜਾਊਗਾ। ਔਰ ਇਹ ਜਿਹੜੀ 3 ਦਿਨ ਦਾ ਇਹ ਪ੍ਰੋਗਰਾਮ ਚੱਲੇਗਾ, 30 ਜਨਵਰੀ, 31 ਜਨਵਰੀ ਤੇ 1 ਫਰਵਰੀ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਖੁੱਡੀਆਂ ਸਾਹਿਬ, ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਤੇ ਉਹ ਵੀ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਉਣ ਦੀ ਸ਼ਿਰਕਤ ਕਰਨਗੇ। ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਬੜੇ ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ, ਜੋ ਜਿਵੇਂ ਕਿ hockey match, kabaddi, shot put, 100 metre ਦੀ ਦੌੜਾਂ ਆਦਿ। ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ, ਉਹ ਸਾਰੇ 3 ਦਿਨ ਜਿਹੜਾ ਹੈ ਲਗਾਤਾਰ ਚੱਲਣਗੇ। ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਆ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਆਉਣ। ਧੰਨਵਾਦ।
ਸਰ, ਜਿਵੇਂ ਕਿ ਪਿਛਲੇ ਬੈਲ ਗੱਡੀਆਂ ਦਾ ਵਿਵਾਦ ਰਿਹਾ ਹੈਗਾ, ਉਸ ਨੂੰ ਲੈ ਕੇ ਤੁਸੀਂ ਕੋਈ ਖਾਸ ਕਮੇਟੀ ਰਹੇਗੀ, ਤੁਹਾਡੇ ਸਟਾਫ ਰਹੇਗਾ ਜੀ, ਜਿਹੜਾ ਦੇਖੇਗਾ ਕਿ ਜੋ ਵਿਵਾਦ ਰਿਹਾ ਨਾ ਹੋਵੇ?
ਨਹੀਂ, ਬਿਲਕੁਲ, ਜਿਹੜਾ ਕਿ ਜੋ ਐਸਓਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਥੇ ਡਾਕਟਰਸ ਨੂੰ ਮੌਜੂਦ ਹੋਣਾ ਹੈ, ਉਹਨਾਂ ਨੂੰ ਕੋਈ ਕਰੂਐਲਟੀ ਨਾ ਹੋਵੇ, ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ, ਡਾਕਟਰਸ ਦਾ ਅਰੇਂਜਮੈਂਟ, ਉਹ ਸਾਰਾ ਕੁਝ ਉੱਥੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲੋ ਕੀਤੀਆਂ ਜਾਣਗੀਆਂ।
ਪ੍ਰੋਪਰ ਡਿਊਟੀਆਂ ਲੱਗਣਗੀਆਂ। ਔਰ ਉਸ ਦੇ ਨਾਲ ਹੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖ ਰਹੀ ਹੈ, ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ।
ਸਰ, ਦੌੜਾਕਾਂ ਨਾਲ ਕੋਈ ਮੀਟਿੰਗ ਹੋਈ ਹੈ ਤੁਹਾਡੀ? ਦੌੜਾਕ ਜਿਹੜੇ ਹੈਗੇ ਨੇ, ਉਹਨਾਂ ਨਾਲ ਕੋਈ ਬੈਠਕ, ਕੋਈ ਗੱਲਬਾਤ, ਉਹਨਾਂ ਨੂੰ ਕੋਈ ਤੁਸੀਂ ਦਿੱਤਾ?
ਤੁਹਾਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉੱਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕਿਹਾ ਸੀਗਾ, ਔਰ ਪਿੰਡ ਵਾਲਿਆਂ ਨੇ ਔਰ ਲੋਕਾਂ ਨੇ, ਕਮੇਟੀ ਨੇ, ਸਮੁੱਚੀ ਕਮੇਟੀਆਂ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਇਸ ਚੀਜ਼ ਦੀ ਪ੍ਰਵਾਨਗੀ ਮਿਲੀ ਸੀ। ਤਾਂ ਉਸ ਵੇਲੇ ਸਾਡੀਆਂ ਗੱਲਾਂ ਹੋਈਆਂ ਸੀ ਉਹਨਾਂ ਦੇ ਨਾਲ ਔਰ ਉਹ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਪੁੱਤਾਂ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ। ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸਨ ਜਿਹੜਾ ਦਿੱਤਾ ਸੀ।
ਸਰ, ਕੋਈ ਰਿਸਟ੍ਰਿਕਸ਼ਨ ਕੋਈ ਇਕਵਿਪਮੈਂਟ ਦੇ ਯੂਜ਼ ਉੱਪਰ ਜਾਂ ਕੋਈ ਟਰੈਕ ਲੈਂਥ ਦੇ ਉੱਪਰ, so that to ensure that there is no cruelty or misuse of
ਨਹੀਂ, ਬਿਲਕੁਲ, ਜੋ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ, ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਡੂਜ਼ ਐਂਡ ਡੋਂਟਸ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਹ ਚੀਜ਼ ਆਪਾਂ ਵਰਤ ਸਕਦੇ ਹਾਂ, ਆਹ ਚੀਜ਼ ਆਪਾਂ ਨਹੀਂ ਕਰ ਸਕਦੇ। ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਟੇਕ ਕੇਅਰ ਕਰੇ ਔਰ ਐਂਬੂਲੈਂਸ, ਇਸ ਤਰ੍ਹਾਂ ਦੇ ਇੰਜੈਕਸ਼ਨਸ, ਜੋ ਵੀ ਮੈਡੀਸਿਨਸ, ਹਰ ਚੀਜ਼ ਉੱਥੇ ਮੌਜੂਦ ਹੋਊਗੀ ਔਰ ਹਰ ਚੀਜ਼ ਜਿਹੜੇ ਡੂਜ਼ ਐਂਡ ਡੋਂਟਸ ਹੈ ਫੋਲੋ ਕੀਤੇ ਜਾਣਗੇ। ਇਸ ਦੇ ਨਾਲ ਮੈਂ ਹੁਣ
ਹਾਂਜੀ ਸਰ, ਤੁਹਾਡਾ ਨਾਮ?
ਹਾਂਜੀ, ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਪ੍ਰੈਜ਼ੀਡੈਂਟ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ, ਜੋ ਕਿ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਅਸੀਂ ਆਯੋਜਨ ਕਰਨ ਜਾ ਰਹੇ ਹਾਂ 30, 31 ਔਰ 1 ਫੈਬਰੂਅਰੀ ਨੂੰ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਉਤਸ਼ਾਹ ਦਿੱਤਾ, ਕਾਫੀ ਸਾਰਾ ਜੋ ਫੰਡਸ ਵਗੈਰਾ ਹੈ ਉਹ ਸਾਨੂੰ ਐਲੋਕੇਸ਼ਨ ਕੀਤੀ ਹੈ। ਨਾਲ ਦੀ ਨਾਲ ਹੀ ਜਿਹੜੀ ਸਾਡੀ ਲੋਕਲ ਐਡਮਿਨਿਸਟ੍ਰੇਸ਼ਨ ਹੈ, DC ਸਾਹਿਬ, ADC ਸਾਹਿਬ, SDM ਸਾਹਿਬ, ਸਾਡੇ ਲੋਕਲ MLA ਸਾਹਿਬ ਤੇ ਹੋਰ ਸਾਡੇ ਮਿੱਤਰ ਪਿਆਰੇ ਜੋ ਜੋ ਵੀ ਹੈ, ਪਲੱਸ ਜਿਹੜੀ ਪ੍ਰੈਸ ਹੈ ਸਾਡੇ, ਉਹਨਾਂ ਦਾ ਬਹੁਤ ਸਹਿਯੋਗ ਸਾਨੂੰ ਮਿਲਿਆ ਹੈ। ਔਰ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਹੁਣ ਜਿਹੜਾ ਨਵੇਂ ਤੋਂ ਦੁਬਾਰਾ ਤੋਂ ਬੈਲ ਗੱਡੀਆਂ ਦੀ ਦੌੜ ਰੀਇਨਸਟੇਟ ਹੋਈ ਹੈ, ਉਸ ਨੂੰ ਬਹੁਤ ਸੁਚੱਜੇ ਢੰਗ ਨਾਲ ਅਸੀਂ ਉਸ ਨੂੰ ਮੈਨੇਜ ਕਰੀਏ। ਮੇਰਾ ਸਾਰਾ ਸਟਾਫ, ਸਾਡੇ ਸੁਸਾਇਟੀ ਦੇ ਮੈਂਬਰ ਜਿਹੜੇ ਆ, ਅਸੀਂ ਸਾਰੇ ਇਹਦੇ ਤੇ ਬਹੁਤ ਬਹੁਤ ਖੁਸ਼ ਹਾਂ ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਗਾਹਾਂ ਤੋਂ ਦੁਬਾਰਾ ਕੋਈ ਗਲਤੀ ਨਾ ਕਰੇ, ਤਾਂ ਕਿ ਇਹ ਬੈਲ ਗੱਡੀਆਂ ਦੀ ਦੌੜ ਦੇ ਉੱਤੇ ਕੋਈ ਪ੍ਰਸ਼ਨ ਚਿੰਨ੍ਹ ਲਗਾਇਆ ਜਾਵੇ। ਤੇ ਮੈਂ DC ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਜੋ ਵੀ ਲੈਟਰਸ ਵਗੈਰਾ ਬਹੁਤ ਸਾਰਾ ਇਹਨਾਂ ਨੇ ਗਾਈਡਲਾਈਨ ਸਾਨੂੰ ਦਿੱਤੀਆਂ ਨੇ। ADC ਸਾਹਿਬ ਸਾਡੇ ਕੋਲੇ ਲਗਾਤਾਰ ਉੱਥੇ ਆਉਂਦੇ ਰਹੇ ਆ, SDM madam, ਇਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਤੇ ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਕਿੰਨੀਆਂ ਕੁ ਟੀਮਾਂ ਇਸ ਵਾਰ ਹਿੱਸਾ ਲੈ ਰਹੀਆਂ ਨੇ ਬੈਲ ਦੌੜਾਂ ਦੀਆਂ? ਕੀ ਪੂਰੇ ਪੰਜਾਬ ਤੋਂ ਆਏ, ਇਕੱਲੇ ਲੁਧਿਆਣੇ ਤੋਂ ਆਏ, ਤੇ ਨਾਲ ਕਦੋਂ ਕਦੋਂ ਮੈਚਿਸ ਹੋਣੇ, ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਐਸਾ ਹੈ ਜੀ, 3 ਦਿਨ ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ। ਸ਼ੁਰੂ ਦੇ ਵਿੱਚ ਅਗਰ ਅਸੀਂ ਐਂਟੀਸਿਪੇਟ ਕਰੀਏ ਕਿ 100 ਬੈਲ ਗੱਡੀਆਂ ਆਉਂਦੀਆਂ ਨੇ, ਤਾਂ ਪਹਿਲੇ ਦਿਨ ਜਾਣੀ ਉਹ ਸ਼ਾਰਟ ਲਿਸਟ ਹੁੰਦੇ ਰਹਿਣੇ, ਕੱਟ ਆਫ ਹੁੰਦਾ ਜਾਊਗਾ। ਦੂਸਰੇ ਦਿਨ ਵੀ ਦੌੜਾਂ ਹੋਣੀਆਂ ਨੇ, ਫਾਈਨਲ ਡੇ ਸਵੇਰੇ ਵੀ ਹੋਣਗੀਆਂ, ਸ਼ਾਮ ਨੂੰ ਵੀ ਹੋਣਗੀਆਂ। ਸੋ ਉਹਦੇ ਵਿੱਚ ਜਿਹੜਾ ਨੰਬਰ 1 'ਤੇ ਜੋ ਵੀ ਆਏਗਾ, ਉਹਨਾਂ ਨੂੰ ਬੜੇ ਚੰਗੇ ਮੋਟੇ ਜਿਹੜੇ ਹੈ ਇਨਾਮਾਤ ਦਿੱਤੇ ਜਾਣਗੇ। ਅਸੀਂ ਟੈਂਟੇਟਿਵਲੀ 2 ਲੱਖ ਰੁਪਇਆ ਰੱਖਿਆ ਹੋਇਆ ਜੋ ਫਸਟ ਆਏਗੀ, ਔਰ ਜੋ 8ਵੇਂ ਨੰਬਰ 'ਤੇ ਆਏਗੀ ਉਸ ਨੂੰ 40,000 ਰੁਪਏ ਦਾ ਇਨਾਮ ਹੋਏਗਾ। ਨਾਲ ਨਾਲ ਉਹਨਾਂ ਨੂੰ ਅਸੀਂ ਟਰੋਫੀਜ਼ ਵੀ ਦਿਆਂਗੇ। ਬੈਲ ਗੱਡੀਆਂ ਵਾਲੀਆਂ ਜੋ ਟਰੋਫੀਜ਼ ਨੇ, ਉਹ ਸਾਡੇ ਸੁਸਾਇਟੀ ਵੱਲੋਂ ਅਸੀਂ ਦਿਆਂਗੇ। ਜੋ ਪ੍ਰਾਈਜ਼ਸ ਹੈਗੇ ਆ, ਕੈਸ਼ ਪ੍ਰਾਈਜ਼ ਵਗੈਰਾ, ਉਹ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਆ ਉਹ ਔਨ the spot cheque ਵਗੈਰਾ ਜਾਂ ਕੈਸ਼, ਜਿਸ ਤਰ੍ਹਾਂ ਵੀ ਉਹਨਾਂ ਨੂੰ ਠੀਕ ਲੱਗੇਗਾ ਉਹ ਕਰਨਗੇ। ਔਰ ਅਸੀਂ ਚਾਹਾਂਗੇ ਕਿ ਜਿੰਨੇ ਵੀ ਪਾਰਟੀਸਿਪੈਂਟਸ ਹੈਗੇ ਆ, ਸਪੈਸ਼ਲੀ ਬੈਲ ਗੱਡੀਆਂ ਵਾਲੇ, ਉਹ ਨਾਲ ਆਪਣਾ ਆਧਾਰ ਕਾਰਡ ਵਗੈਰਾ, ਐਡਰੈਸ, ਮੋਬਾਈਲ ਨੰਬਰ ਉਹ ਲੈ ਕੇ ਆਉਣ ਤਾਂ ਕਿ ਆਇਡੈਂਟੀਫਾਈ ਕੀਤਾ ਜਾ ਸਕੇ।
ਸਰ, ਕੋਰਟ ਦੀਆਂ ਵੀ ਸਖਤ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਨਿਯਮ ਹੈ ਉਹਨਾਂ ਦੀ ਪਾਲਣਾ ਹੋਣੀ ਜ਼ਰੂਰੀ ਹੈ। ਸੋ ਸਾਡੇ ਵੱਲੋਂ, ਤੁਹਾਡੇ ਵੱਲੋਂ ਵੀ ਨਜ਼ਰ ਰੱਖੀ ਜਾਊਗੀ ਇਸ ਗੱਲ ਤੇ ਕਿ
ਜੀ ਬਿਲਕੁਲ, 100%। ਅਸੀਂ ਆਲਰੇਡੀ ਇੱਕ ਐਡਮਿਨਿਸਟ੍ਰੇਸ਼ਨ ਨੇ, DC ਸਾਹਿਬ ਵੱਲੋਂ ਇੱਕ ਕਮੇਟੀ ਆਲਰੇਡੀ ਗਠਨ ਕੀਤੀ ਗਈ ਹੈ, ਜਿਹਦੇ ਵਿੱਚ ਪੂਰੀ ਲਿਸਟ ਜੋ ਹੈ ਸਾਡੇ ਕੋਲੇ ਆਈ ਹੋਈ ਹੈ। ਕੁਛ ਇੱਕ ਚੀਜ਼ਾਂ ਨੇ, ਜਿਵੇਂ ਕਿ 3 ਸਾਲ ਤੋਂ ਛੋਟਾ ਬੱਚਾ ਨਹੀਂ ਹੋਣਾ ਚਾਹੀਦਾ ਅਤੇ ਬਿਲਕੁਲ ਜਿਹਨੂੰ ਖੀਰੇ ਕਹਿ ਦਿੰਦੇ ਆ ਹੁਣ ਉਹ ਕਲੋਕੀਅਲ ਪੰਜਾਬੀ ਦੇ ਵਿੱਚ, ਜਿਨ੍ਹਾਂ ਦੇ ਦੰਦ ਵੀ ਨਹੀਂ ਆਏ, ਉਹਨਾਂ ਨੂੰ ਵੀ, ਛੋਟੇ ਛੋਟਿਆਂ ਨੂੰ ਤੁਸੀਂ ਨਹੀਂ ਭਜਾ ਸਕਦੇ। ਸੋ ਇਹ ਸਾਰੀਆਂ ਚੀਜ਼ਾਂ ਦਾ, ਕਿਸੇ ਦੇ ਸੱਟ ਨਾ ਲੱਗੀ ਹੋਵੇ, ਸਿੰਗਾਂ ਦੇ ਉੱਪਰ ਇੱਥੇ ਕੋਈ ਕੱਪੜਾ ਨਹੀਂ ਬੰਨਿਆ ਜਾਣਾ, ਕੋਈ ਮਾਰਨਾ ਨਹੀਂ ਹੈ, ਪੂਛ ਨੂੰ ਵੀ ਨਹੀਂ ਮਰੋੜਨਾ, ਇੱਥੋਂ ਤੱਕ ਹੈ ਕਿ ਸਿਰਫ ਤੁਸੀਂ ਧੱਫਾ ਮਾਰ ਸਕਦੇ ਹੋ। ਸੋ ਉਹ ਸਾਰੀਆਂ ਮੇਰੇ ਖਿਆਲ 15-20 ਦੀ ਲਿਸਟ ਹੈਗੀ ਆ ਐਕਟੀਵਿਟੀਜ਼ ਜੋ ਕਿ ਉੱਥੇ ਬੈਨ ਹੋਏਗੀ।
ਕਪਿਲ ਸਾਹਿਬ, ਇੱਕ ਪਹਿਲਾਂ ਇੱਥੇ ਸਟੰਟਸ ਵੀ ਹੁੰਦੇ ਸੀਗੇ ਡਿਫਰੈਂਟ ਐਨੀਮਲਸ ਨੂੰ ਲੈ ਕੇ, ਡੌਗ ਰੇਸਿਸ ਵੀ ਹੁੰਦੀਆਂ ਸੀਗੀਆਂ, ਹਾਰਸਸ ਸਟੰਟਸ ਹੁੰਦੇ ਸੀ, ਉਹ ਵੀ ਕੀ ਰਿਜ਼ਿਊਮ ਹੋ ਰਹੇ ਨੇ ਕਿ ਸਿਰਫ ਬੁਲਕ ਆਊਟ ਰੇਸਿਸ?
ਸੋ ਫਾਰ ਸਾਨੂੰ ਜਿਹੜਾ ਆਪਣਾ ਐਕਟ ਬਣਿਆ ਹੈ, ਪ੍ਰੀਵੈਂਸ਼ਨ ਟੂ ਕਰੂਅਲਟੀ ਐਕਟ ਜਿਹੜਾ 2019, ਉਹਦੇ ਮੁਤਾਬਕ ਸਿਰਫ ਬੈਲ ਗੱਡੀਆਂ ਦੀ ਛੋਟ ਹੈ, ਕਿਲਾ ਰਾਏਪੁਰ ਓਨਲੀ। ਸੋ ਬਹੁਤ ਸਾਰੇ ਸਾਡੇ ਭਰਾ ਜਿਹੜੇ ਕਿਸਾਨ ਭਰਾ ਜਾਂ ਬੈਲ ਗੱਡੀ ਦੌੜਾਕ ਹੈਗੇ ਨੇ, ਉਹ ਸਮਝਦੇ ਆ ਵੀ ਸ਼ਾਇਦ ਜੋ 2025 ਦੇ ਵਿੱਚ ਵਿਧਾਨ ਸਭਾ 'ਚ ਇੱਕ ਬਿੱਲ ਪਾਸ ਹੋਇਆ ਸੀਗਾ, ਵੀ ਉਹਦੇ ਮੁਤਾਬਕ ਵੀ ਸ਼ਾਇਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਹੋਈ। ਸੋ ਆਪਣਾ ਜਿਹੜਾ ਸੀ ਓਲਡ ਸੀ ਆਲਰੇਡੀ, ਸੋ ਉਹ ਐਕਟ ਵੀ ਬਣ ਚੁੱਕਿਆ ਹੈ, ਉਹਦੇ 'ਤੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਸਿਗਨੇਚਰਸ ਵੀ ਹੋ ਗਏ ਨੇ। ਸੋ ਕਿਲਾ ਰਾਏਪੁਰ ਦਾ ਜਿਹੜਾ ਹੈ ਉਹਦੇ 'ਤੇ ਕੋਈ ਰੁਕਾਵਟ ਨਹੀਂ ਹੈ, ਔਰ ਉਸ ਦੇ ਲਈ ਲੈਟਰ ਵੀ ਜਿਹੜਾ ਹੈ ਡਾਇਰੈਕਟਰ ਆਫ ਐਨੀਮਲ ਹਸਬੈਂਡਰੀ ਵੱਲੋਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਮੈਨੂੰ ਵੀ ਉਹਦੀ ਕਾਪੀ ਮਿਲੀ ਹੈ, ਅਤੇ ਜਿਹੜੇ ਆਪਣੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਲੁਧਿਆਣਾ ਵਾਲੇ, ਉਹਨਾਂ ਨੂੰ ਵੀ ਇਹ ਕਲੀਅਰੈਂਸ ਪੂਰਾ ਮਿਲ ਗਿਆ ਹੋਇਆ ਕਿ ਕਿਲਾ ਰਾਏਪੁਰ 'ਚ ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ।
ਅਨਅਬੇਟਡ।
ਸਰ, ਬੈਲ ਗੱਡੀਆਂ ਦੀ ਦੌੜਾਂ ਤੋਂ ਪਹਿਲਾਂ ਡਾਕਟਰਾਂ ਦੀ ਟੀਮ ਵੀ ਹੋਣਗੀਆਂ, ਜਿਸ ਤਰੀਕੇ ਨਾਲ ਚੈਕਿੰਗ, ਜਿਸ ਤਰੀਕੇ ਨਾਲ
ਜੀ, ਉਹ ਬਿਲਕੁਲ, ਉਹ ਆਲਰੇਡੀ ਆਰਡਰ ਆ ਚੁੱਕਿਆ, ਆਲਰੇਡੀ ਆਰਡਰ ਦੇ ਦਿੱਤੇ ਹੋਇਆ ਡਾਇਰੈਕਟਰ ਐਨੀਮਲ ਹਸਬੈਂਡਰੀ ਨੇ। ਲੁਧਿਆਣਾ ਦੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈਗੇ ਆ, ਇਹਨਾਂ ਦੀ ਟੀਮ ਉੱਥੇ ਹੋਏਗੀ ਤੇ ਪੂਰਾ ਅਰੇਂਜਮੈਂਟ ਹੋਏਗਾ। ਕੋਈ ਇਵੈਕੂਏਸ਼ਨ ਦਾ ਵੀ ਅਰੇਂਜਮੈਂਟ ਇਹ ਕਰਕੇ ਰੱਖਣਗੇ ਤੇ ਨਾਲ ਦੀ ਨਾਲ ਉਹ ਜਿਹੜੀ ਟੀਮ ਹੈ, ਉਹਨਾਂ ਨੇ ਸਾਰਾ ਅਰੇਂਜਮੈਂਟ ਦੇਖਣਾ ਹੈ ਕਿ ਹਾਂ, ਕਿਸੇ ਜਾਨਵਰ ਦੇ ਵਿੱਚ ਕੋਈ ਗਲਤੀ ਨਾ ਹੋਵੇ, ਕੋਈ ਨਸ਼ਾ ਵਗੈਰਾ ਜਾਂ ਜੋ ਵੀ ਮੈਂ ਦੱਸਿਆ ਅੱਗੇ, ਉਹ ਸਾਰੀਆਂ ਚੀਜ਼ਾਂ ਤੇ। ਹਾਂਜੀ।